ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੁਕਤਸਰ ਜ਼ਿਲ੍ਹੇ ਦੇ ਪਿੰਡ ਖੋਖਰ ਦੇ ਵਿੱਚ। ਖੋਖਰ ਪਿੰਡ ਦੇ ਵਿੱਚ ਆ ਘਰੇਲੂ ਪਰਿਵਾਰ ਦੇ ਘਰ ਆ। ਖੋਖਰ ਤੋਂ ਵੈਡਿੰਗਾਂ ਵਾਲੀ ਸੜਕ ਦੇ ਉੱਤੇ ਜਦੋਂ ਤੁਸੀਂ ਆਓਗੇ ਮਿੱਤਰੋ, ਸਕੂਲ ਲੰਘਣ ਤੋਂ ਬਾਅਦ ਥੋੜੀ ਜਿਹੀ ਦੂਰੀ ਤੈਅ ਕਰਨ ਤੋਂ ਬਾਅਦ ਮਿੱਤਰੋ ਵੱਡੀਆਂ ਲਾਈਨਾਂ ਦੇ ਥੱਲੋਂ ਦੀ ਪਈ ਮੁੜਦੀ ਆ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਇੱਕ ਗਾਂ ਵਿਕਾਊ ਆ ਵੀਰੇ, ਇਹ ਤੋਕੜ ਗਾਂ ਮੰਨ ਕੇ ਖਰੀਦਿਆ ਜੇ। ਦੋ ਇਹਨੂੰ ਵੱਟੇ ਹੈਗੇ, ਉਹ ਪਹਿਲਾਂ ਵੀਡੀਓ ਤੋਂ ਦੱਸੂਗਾ। ਇੱਕ ਤਾਂ ਪਾਸੇ ਦੇ ਵਿੱਚ ਦੁੱਧ ਘੱਟ ਆ ਵੀਰੇ, ਇੱਕ ਬਹਿਣੀ ਵਾਲੇ ਦੇ ਹਨਾ, ਬਹਿਣੀ ਵਾਲਾ ਪਾਸੇ ਆ ਗਿਆ,
ਮਗਰਲੇ ਥਣਾਂ 'ਚ ਘੱਟ ਆ ਜੀ।
ਮਗਰਲੇ ਥਣਾਂ 'ਚ ਘੱਟ, ਠੀਕ ਆ।
ਹਾਂ, ਦੂਜਾ।
ਉਹ ਆਪਾਂ ਪੁੱਛ ਹੀ ਲੈਨੇ ਵੀਰੇ ਤੋਂ। ਇੱਕ ਬਈ ਮੂੰਹ ਤੇ ਦੀ ਤੇ ਗੰਢ ਜ਼ਰੂਰ ਵਿਖਾ ਦੀ ਬਈ, ਸਭ ਤੋਂ ਪਹਿਲਾਂ ਆ ਮੂੰਹ ਤੇ ਗੰਢ ਹੈਗੀ, ਬਾਕੀ ਗੱਲਬਾਤ ਆਪਾਂ ਭਰਾ ਨਾਲ ਹੀ ਕਰ ਲੈਨੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਬਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਸਿਹਤਾਂ ਠੀਕ ਠਾਕ ਆ ਵੀਰੇ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਦੱਸ ਦਈਏ ਵੀਰੇ ਕਿਹਨਾਂ ਦੀ?
ਜਸਪਿੰਦਰ ਸਿੰਘ ਜੀ।
ਤੇ ਬਾਪੂ ਦਾ ਨਾਮ ਬਾਈ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ। ਬਾਹਰ ਖੇਤਾਂ 'ਚ ਘਰ ਆ ਗਿਆ ਆਪਣਾ।
ਬਾਹਰ ਖੇਤਾਂ 'ਚ ਘਰ ਆ ਜੀ।
ਅੱਛਾ ਜਸਵਿੰਦਰ ਬਾਈ, ਗਾਂ ਵੇਚਣੀ ਜਿਹੜੀ ਆਪਾਂ ਹਨਾ, ਇਹ ਤਾਂ ਦੁੱਧ ਕਿੰਨਾ ਤਿਆਰ ਆ ਹੁਣ ਤੁਹਾਡੇ ਕੋਲ?
ਹਾਂਜੀ। ਇਹ 14 ਕਿਲੋ ਦਾ ਤਿਆਰ ਆ ਜੀ।
ਐਨ ਕੰਡੇ ਚੋਕਣ ਵਾਲਾ, ਠੀਕ ਆ।
ਹਾਂਜੀ।
ਅੱਛਾ ਮੂੰਹ ਤੇ ਜਿਹੜੀ ਗੰਢ ਜੀ ਫਿਰ ਕਦੋਂ ਹੋ ਗਈ ਸੀ, ਕੀ ਕਾਰਨ ਬਣ ਗਿਆ?
ਇਹਨੂੰ ਹੋ ਗਿਆ ਜੀ ਡੇਢ ਕੁ ਮਹੀਨਾ ਜੀ।
ਠੀਕ ਆ, ਹੋਣੀ ਹੋਈ ਹੈ।
ਹਾਂਜੀ।
ਤੇ ਇਹ ਫਿਰ ਰਸੌਲੀ ਬਣ ਗਈ ਜਾਂ ਕੋਈ ਉਂਝ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਜੀਰ ਬਣ ਗਈ?
ਇਹ ਹਜੀਰਾਂ ਤੋਂ ਹੀ ਬਣੀ ਆ ਜੀ।
ਹਜੀਰਾਂ ਤੋਂ ਬਣੀ ਆ।
ਹਾਂਜੀ।
ਤੇ ਡਾਕਟਰ ਨੇ ਕੀ ਰਾਏ ਦਿੱਤੀ ਸੀ ਇਹਦੀ ਵੀਰੇ?
ਡਾਕਟਰ ਨੇ ਤਾਂ ਜੀ ਰਾਇ ਕੇਰਾਂ ਟੀਕੇ ਲਾਤੇ ਸੀਗੇ।
ਠੀਕ ਆ, ਵੀ ਉਹ ਹੋ ਜੂਗੀ ਸਹੀ ਹੋ।
ਹਾਂਜੀ। ਤੇ ਉਹ ਆਂਹਦਾ ਜੇ ਤਾਂ ਖੁਰਦੀ ਆ ਤਾਂ ਠੀਕ ਆ, ਤੇ ਨਹੀਂ ਫਿਰ ਆਪਰੇਸ਼ਨ ਦੀ ਦਾ ਉਹਨੇ ਦੱਸਿਆ ਸੀਗਾ।
ਹਾਂ, ਹੋ ਜੂਗਾ, ਉਹ ਤਾਂ ਸੈੱਟ ਹੋ ਜੂਗੀ, ਵੱਡੀ ਗੱਲ ਨਹੀਂ।
ਹਾਂਜੀ।
ਅੱਛਾ ਪਾ ਦੁੱਧ ਤਾਂ ਕਿਹੜੇ ਥਣਾਂ 'ਚ ਘੱਟ ਦੱਸਦਾ ਸੀ ਵੀਰਾ?
ਦੁੱਧ ਮਗਰਲੇ ਥਣਾਂ 'ਚ ਘੱਟ ਆ ਜੀ ਥੋੜਾ ਜਿਹਾ।
ਮੰਨ ਲਾ ਜਿਵੇਂ ਆਹਮੋ ਸਾਹਮਣੇ ਥਣ ਆ ਮਗਰਲੇ, ਇੱਕ ਪਾਸੇ ਦੇ ਥਣਾਂ 'ਚ ਘੱਟ ਆ ਜਾਂ ਮਗਰਲੇ ਦੋਨਾਂ ਥਣਾਂ 'ਚ?
ਮਗਰਲੇ ਦੋਨਾਂ 'ਚ ਹੀ, ਮੂਹਰਲਿਆਂ 'ਚ ਇੱਕੋ ਜਿਹਾ, ਮਗਰਲਿਆਂ 'ਚ ਇੱਕੋ ਜਿਹਾ, ਉਹ ਚੀਜ਼ ਆ ਜੀ।
ਹਾਂ, ਉਵੇਂ ਇੱਕੋ ਜਿਹਾ ਵਾ ਪਰ ਉਂਝ ਘੱਟ ਆ ਥੋੜਾ ਜਿਹਾ, ਵੀ ਅਗਾੜੀ ਪਿਛਾੜੀ ਦਾ ਫਰਕ ਪੈ ਗਿਆ ਜਾਣੀ ਕਿ।
ਹਾਂ। ਹਾਂਜੀ। ਹਾਂਜੀ ਹਾਂਜੀ।
ਇਹ ਦੁੱਧ 14 ਕਿਲੋ ਕੰਡੇ ਜੋਕਦੀ ਆ ਜਮਾਂ।
ਹਾਂਜੀ ਹਾਂਜੀ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ?
ਜਮਾਂ ਸੀਲ ਵਧੀਆ ਜੀ, ਠੰਡੀ ਸੀਲ ਚਵਾਈ ਜੀ।
ਠੀਕ ਹੈ। ਕੀ ਰੇਟ ਰੱਖਾਂਗੇ ਵੱਡੇ ਬਾਈ ਆਪਾਂ?
ਹਾਂਜੀ।
ਰੇਟ ਠੀਕ ਹੈ ਵੀ।
ਰੇਟ ਫੋਨ 'ਤੇ ਜੀ।
ਤੋਰੀਂ ਵੀਰੇ ਮਾੜੀ ਗੱਡੀ ਬਾਹਰ ਨੂੰ।
ਹਾਂਜੀ।
ਲੈ ਮਿੱਤਰੋ, ਇੱਕ ਧੌਣ ਵਾਲਾ ਵੱਟਾ ਤੇ ਬਾਕੀ ਤੁਹਾਨੂੰ ਥਣਾਂ ਵਾਲਾ ਦੱਸਤਾ। ਹੋਰ ਗਾਂ ਐਨ ਮਤਲਬ ਕਹਿਣ ਤੋਂ ਭਾਵ ਮੇਰਾ ਮਨ ਕਹਿੰਦਾ ਵੀ ਜੇ ਥੋੜੀ ਜਿਹੀ ਤਕਲੀਫ ਹੋਈ ਤਾਂ ਗੱਲ ਵੱਖਰੀ ਆ। ਦੇਖ ਸਕਦੇ ਆ ਲੇਵੇ ਭਾਂਡੇ ਵੱਲੋਂ ਇੱਕ ਵਾਰੀ ਫਿਰ ਵੀਰੇ ਗੌਰ ਦੇ ਨਾਲ ਪ੍ਰਿੰਟ ਨਸਲ ਵੱਲੋਂ ਵੱਛੀ ਬਹੁਤ ਚੰਗੀ ਆ। ਗਾਂ ਜਿਹੜਾ ਭਰਾ ਇਹਨੂੰ ਤਿਆਰ ਕਰ ਲੂਗਾ ਬਾਈ, ਟਿਕਾਣੇ ਤੇ ਕਿਤੇ ਲੱਗ ਗਈ ਨਾ ਤੀਰ ਤੇ ਵੱਛੀ ਮਤਲਬ ਵੀਰੇ ਚੰਗੀ ਕੀਮਤ 'ਤੇ ਵਿਕਣ ਵਾਲੀ ਚੀਜ਼ ਆ। ਬਾਕੀ ਦੁੱਧ ਵੀ 22-23 ਕਿਲੋ ਦੇ ਦਿੱਤਾ ਹੋਊਗਾ ਇਹਨਾਂ ਦੁੱਧ ਤਾਂ ਹਨਾ ਬਾਈ?
ਹਾਂਜੀ।
ਤਾਜੀ ਨੇ ਕਿੰਨਾ ਕੁ ਦੇਤਾ ਸੀ ਵੱਡੇ ਬਾਈ?
20 ਕਿਲੋ ਦੁੱਧ ਸੀਗਾ ਜੀ ਉਦੋਂ।
ਠੀਕ ਹੈ, 20-22 ਕਿਲੋ ਉਹੀ ਬਾਈ ਹੈਗਾ ਰਿਕਾਰਡ, ਕਿਉਂਕਿ ਗਾਂ ਨਸਲ ਵਾਲੀ ਆ, ਦੁੱਧ ਵਾਲੀ ਆ।
ਹਾਂਜੀ।
ਬਾਕੀ ਬਾਈ ਇੱਕ ਵਾਰੀ ਵੀਡੀਓ ਗੌਰ ਨਾਲ ਦੇਖ ਲਿਓ, ਫਿਰ ਸੌਦਾ ਕਰਿਆ ਜੇ, ਨਾ ਹੋਵੇ ਸਾਈ ਪਾ ਕੇ ਤੇ ਇੱਥੇ ਆ ਕੇ ਸਾਰਾ ਦਿਨ ਡੱਕੀ ਰੱਖੋ ਅਗਲੇ ਨੂੰ 1000 ਰੁਪਈਆ ਪਾ ਕੇ। ਮੈਂ ਇਹੋ ਜਿਹੇ ਬੰਦੇ ਵੀ ਵੇਖਿਆ, 1000 ਰੁਪਈਆ ਪਾ ਦਿੰਦੇ ਆ ਸੁਬਾਹ ਤੇ ਸ਼ਾਮ ਨੂੰ ਆ ਕੇ ਮਨ ਨਹੀਂ ਮੰਨਦਾ ਵੀਰੇ, ਉਦੋਂ ਆ ਕੇ ਤੁਰੰਤ ਵੇਖ ਲਿਆ ਕਰੋ। ਇਹ ਸੌਦਾ ਮੰਡੀ ਵਾਲਾ ਹੁੰਦਾ। ਆਹ ਗੰਢ ਵੇਖ ਲਓ ਇੱਕ ਵਾਰੀ ਫਿਰ ਤੋਂ, ਤੁਹਾਨੂੰ ਦਿਖਾ ਦਿੱਤੀ ਆ ਵੀਰੇ ਮੈਂ। ਬਾਕੀ ਗੱਲਬਾਤ ਸਾਰੀ ਵੀਰੇ ਨਾਲ ਫੋਨ ਦੇ ਉੱਤੇ ਕਰਕੇ ਫਿਰ ਸੌਦਾ ਕਰਿਆ ਜੇ, ਵੀ ਚੱਕਰਾਂ 'ਚ ਨਾ ਭਾਈ ਨੂੰ ਪਾਇਆ ਜੇ, ਨਾ ਆਪ ਪਿਆ ਜੇ। ਜੇ ਜਚੀ ਤਾਂ ਲੈ ਲਿਆ ਜੇ, ਨਹੀਂ ਤਾਂ ਐਵੇਂ ਸਾਈ ਪਾ ਕੇ ਡੱਕਣ ਦਾ ਕੋਈ ਫਾਇਦਾ ਨਹੀਂ ਵੀਰੇ। ਅਗਲੇ ਦਾ ਗਾਹਕ ਹੋਰ ਤਿਆਰ ਹੁੰਦਾ, ਕਿਉਂਕਿ ਪਸ਼ੂ ਆ ਜਿਹੜਾ ਉਹ ਲੈਣਾ ਬਹੁਤ ਔਖਾ ਹੋਇਆ ਖੜਾ ਵੀਰੇ। ਪਿੰਡਾਂ ਦੇ ਵਿੱਚ ਤੁਰ ਪਿਓ ਤੁਸੀਂ, ਤੇਲ ਪਵਾ ਕੇ 200-300 ਦਾ ਸ਼ਾਮ ਦੀ ਇੱਕ ਦੋ ਪਸ਼ੂ ਮੱਥੇ ਲੱਗਦੇ ਆ ਲੈਣ ਵਾਲੇ, ਉਵੇਂ ਤਾਂ ਮੱਥੇ ਬਹੁਤ ਖੜੇ ਆ। ਨੰਬਰ ਕਿੰਨਾ ਆ ਗਿਆ ਵੱਡੇ ਬਾਈ ਆਪਣਾ?
80546 94496।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
80546 94496।
ਜੀ। ਠੀਕ ਆ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਆ ਜੇ ਰਾਬਤਾ ਕਾਇਮ ਮਿੱਤਰੋ, ਪਿੰਡ ਖੋਖਰ, ਜ਼ਿਲ੍ਹਾ ਮੁਕਤਸਰ ਸਾਹਿਬ।